ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅ, ਅਗਲੇ ਐਪੀਸੋਡ ਦੇ ਵਿੱਚ ਫਿਰ ਆਪਾਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਰੂਬਰੂ ਹੋ ਰਹੇ ਹਾਂ। ਸਿੱਖ ਰਹਿਤ ਮਰਯਾਦਾ ਜੋ ਵਿਚਾਰ ਕਰ ਰਹੇ ਹਾਂ ਗੁਰੂ ਪਿਆਰ ਵਾਲਿਓ, ਗੁਰੂ ਦੇ ਸਿੱਖ ਕੌਣ ਪੇਜ ਨੂੰ ਫੋਲੋ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ। ਹੁਣ ਤੱਕ ਆਪਾਂ ਸਮਝਿਆ ਵੀ ਅੰਮ੍ਰਿਤ ਸੰਸਕਾਰ, ਅੰਮ੍ਰਿਤ ਅਸੀਂ ਕਿਵੇਂ ਛਕ ਸਕਦੇ ਹਾਂ। ਅਸੀਂ ਆਪ ਵੀ ਪੰਜ ਪਿਆਰੇ ਬਣ ਕੇ ਰਹਿਤ ਵਾਲੇ ਤੇ ਅਸੀਂ ਵੀ ਅੰਮ੍ਰਿਤ ਛਕਾ ਸਕਦੇ ਹਾਂ। ਇਹ ਬ- ਬਹੁਤ ਵੱਡੀ ਸੇਵਾ ਹੈ ਸਾਧ ਸੰਗਤ ਜੀ। ਤੇ ਪੰਜਾਂ ਪਿਆਰਿਆਂ ਦੇ ਵਿੱਚੋਂ ਪਿਛਲੇ ਐਪੀਸੋਡ ਵਿੱਚ ਸਮਝਿਆ ਸੀ ਵੀ ਪੰਜਾਂ ਪਿਆਰਿਆਂ ਦੇ ਦਰਸ਼ਨ ਕਰਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨੇ ਆ। ਆਓ ਅੱਗੇ ਜੋ ਸਿੱਖ ਰਹਿਤ ਮਰਯਾਦਾ ਦੀ ਵਿਚਾਰ ਅੰਮ੍ਰਿਤ ਸੰਸਕਾਰ ਆਪਾਂ ਅੱਗੇ ਜਾਣੀਏ। ਸਾਧ ਸੰਗਤ ਜੀ, ਹੁਣ ਤੱਕ ਆਪਾਂ ਸਮਝਿਆ ਸੀਗਾ ਅਹ ਉਨੱਤੀ ਨੰਬਰ ਪੇਜ ਤੇ ਜੋ ਪੰਜ ਬਾਣੀਆਂ ਪੜ੍ਹਨੀਆਂ ਹੈ ਪੰਜ ਪਿਆਰਿਆਂ ਨੇ। ਅੰਮ੍ਰਿਤ ਦੇ ਬਾਟੇ ਕੋਲ ਆ ਕੇ ਬੈਠ ਜਾਣਾ ਤੇ ਪੰਜ ਬਾਣੀਆਂ ਜਾਪ ਸਾਹਿਬ, ਜਪਜੀ ਸਾਹਿਬ, ਅਹ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਉਸ ਤੋਂ ਅੱਗੇ ਗੁਰੂ ਪਿਆਰ ਵਾਲਿਓ, ਹਰ ਇੱਕ ਪ੍ਰਾਣੀ ਪੜ੍ਹਨ ਵਾਲਾ ਪੱਬਾਂ ਭਾਰ, ਮਾਫ ਕਰਨਾ, ਹਰ ਇੱਕ ਬਾਣੀ ਹਰ ਇੱਕ ਬਾਣੀ ਪੜ੍ਹਨ ਵਾਲਾ ਖੱਬਾ ਹੱਥ ਬਾਟੇ ਦੇ ਕੰਢੇ ਤੇ ਧਰੇ ਤੇ ਸੱਜੇ ਹੱਥ ਨਾਲ ਖੰਡਾ ਜਲ ਵਿੱਚ ਫੇਰੀ ਜਾਵੇ। ਜਿਹੜਾ ਬਾਟਾ ਨਾ, ਆਪਣਾ ਹੱਥ ਉੱਪਰ ਰੱਖ ਕੇ ਇਸ ਤਰ੍ਹਾਂ, ਤੇ ਜਿਹੜਾ ਖੰਡਾ ਹੈ ਉਹ ਬਾਟੇ ਵਿੱਚ ਫੇਰੀ ਜਾਵੇ। ਸੁਰਤ ਇਕਾਗਰ ਹੋਵੇ, ਸੁਰਤ ਇਕਾਗਰ ਹੋਵੇ, ਧਿਆਨ ਬਾਟੇ 'ਚ ਹੋਵੇ। ਗੁਰੂ ਪਿਆਰ ਵਾਲਿਓ, ਅਹ ਬਾਕੀ ਦਿਆਂ ਦੇ ਦੋਵੇਂ ਹੱਥ ਬਾਟੇ ਦੇ ਕੰਢੇ ਤੇ ਅਤੇ ਧਿਆਨ ਅੰਮ੍ਰਿਤ ਵੱਲ ਟਿਕੇ। ਬਾਕੀ ਜਿਹੜੇ ਸਿੰਘ ਚਾਰ ਹੋਰ ਬੈਠੇ ਆ, ਇੱਕ ਦੇ ਹੱਥ 'ਚ ਖੰਡਾ, ਬਾਕੀ ਚਾਰ ਸਿੰਘ ਹੋਰ ਬੈਠੇ ਆ, ਛੇਵਾਂ ਸਿੰਘ ਗੁਰੂ ਮਹਾਰਾਜ ਤਾਬਿਆ ਬੈਠਾ, ਉਹਨਾਂ ਦਾ ਧਿਆਨ ਵੀ ਬਾਟੇ ਵਿੱਚ ਹੋਵੇ, ਸੁਰਤ ਇਕਾਗਰ ਹੋਵੇ, ਸੁਰਤ ਪ੍ਰਮਾਤਮਾ ਨਾਲ ਲੱਗੀ ਹੋਵੇ, ਕਿਉਂਕਿ ਉਹਨਾਂ ਵਿੱਚ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਖੁਦ ਵਸ ਰਿਹਾ ਪੰਜ ਪਿਆਰਿਆਂ ਦੇ ਵਿੱਚ। ਤੇ ਸਾਧ ਸੰਗਤ ਜੀ, ਪਾਠ ਹੋਣ ਮਗਰੋਂ ਪੰਜ ਬਾਣੀਆਂ ਦਾ ਪਾਠ ਹੋ ਜਾਣਾ, ਜਦੋਂ ਉਹ ਵਾਰੀ ਵਾਰੀ ਨਾਲ ਇੱਕ ਇੱਕ ਬਾਣੀ ਸਿੰਘ ਪੜ੍ਹਦੇ ਹੁੰਦੇ ਆ, ਜਿਹਨਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪਤਾ ਹੈ। ਪਾਠ ਹੋਣ ਮਗਰੋਂ ਪਿਆਰਿਆਂ ਵਿੱਚੋਂ ਕੋਈ ਇੱਕ ਅਰਦਾਸ ਕਰੇ, ਉੱਥੇ ਅਰਦਾਸ ਹੁੰਦੀ ਹੈ। ਜਿਸ ਅਭਿਲਾਸ਼ੀ ਨੇ ਜਿਸ ਅਭਿਲਾਖੀ ਨੇ ਅੰਮ੍ਰਿਤ ਦੀ ਤਿਆਰੀ ਵੇਲੇ ਸਾਰੇ ਸੰਸਕਾਰ 'ਚ ਹਿੱਸਾ ਲਿਆ ਹੈ, ਉਹੀ ਅੰਮ੍ਰਿਤ ਛਕਣ ਵਿੱਚ ਸ਼ਾਮਲ ਹੋ ਸਕਦਾ ਹੈ। ਵੀ ਜਦੋਂ ਅੰਮ੍ਰਿਤ ਛਕਾਉਣਾ ਸ਼ੁਰੂ ਕਰਦੇ ਆ, ਮਰਯਾਦਾ ਸ਼ੁਰੂ ਹੁੰਦੀ ਜਿੱਥੋਂ ਅੰਮ੍ਰਿਤ ਛਕਾਉਣ ਦੀ, ਉਹ ਸਾਰੀ ਮਰਯਾਦਾ ਵਿੱਚ ਹੋਵੇ ਅੰਮ੍ਰਿਤ ਛਕਣ ਵਾਲਾ। ਅੱਧ ਵਾਟੇ ਆਉਣ ਵਾਲਾ ਅੰਮ੍ਰਿਤ ਨਹੀਂ ਛਕ ਸਕਦਾ, ਉਹ ਸ਼ਾਮਲ ਨਹੀਂ ਹੋ ਸਕਦਾ ਅੰਮ੍ਰਿਤ ਛਕਣ ਦੇ ਵਿੱਚ। ਜਿਹਦਾ ਕੋਈ ਵਿਚਾਲਿਓਂ ਕਈ ਵਾਰੀ ਕੋਈ ਆ ਜਾਂਦਾ, ਉਹ ਨਹੀਂ ਹੋ ਸਕਦਾ ਗੁਰੂ ਪਿਆਰ ਵਾਲਿਓ।
ਹੁਣ ਸ੍ਰੀ ਕਲਗੀਧਰ ਦਸ਼ਮੇਸ਼ ਪਿਤਾ ਦਾ ਧਿਆਨ ਧਰ ਕੇ ਹਰ ਇੱਕ ਅੰਮ੍ਰਿਤ ਛਕਣ ਵਾਲੇ ਨੂੰ ਬੀਰ ਆਸਣ ਕਰਾ ਕੇ, ਬੀਰ ਆਸਣ ਆਪਾਂ ਸਮਝ ਹੀ ਲਿਆ, ਜ਼ਮੀਨ ਤੇ ਗੋਡਾ ਰੱਖ ਕੇ, ਗੋਡੀ ਲਾ ਕੇ ਭਾਵ, ਉਸ ਦੇ ਖੱਬੇ ਹੱਥ ਉੱਪਰ ਸੱਜਾ ਹੱਥ ਰੱਖ ਕੇ ਪੰਜ ਚੂਲੇ ਅੰਮ੍ਰਿਤ ਦੇ ਛਕਾਏ ਜਾਣ ਅਤੇ ਹਰ ਚੂਲੇ ਨਾਲ ਇਹ ਕਿਹਾ ਜਾਵੇ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛਕਣ ਵਾਲਾ ਛਕ ਕੇ ਕਹੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਪੰਜ ਛੱਟੇ ਅੰਮ੍ਰਿਤ ਦੇ ਨੇਤਰਾਂ ਪੁਰ ਲਏ ਜਾਣ, ਨੇਤਰਾਂ 'ਚ ਪਾਏ ਜਾਣ। ਫੇਰ ਪੰਜ ਛੱਟੇ ਕੇਸਾਂ ਵਿੱਚ ਪਾਏ ਜਾਣ। ਗੁਰੂ ਪਿਆਰ ਵਾਲਿਓ, ਹਰ ਇੱਕ ਛੱਟੇ ਨਾਲ ਛਕਣ ਵਾਲਾ ਛਕਾਉਣ ਵਾਲੇ ਦੇ ਪਿੱਛੇ ਪਿੱਛੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹੇ ਜਾਂ ਗਜਾਈ ਜਾਵੇ ਮਗਰ ਮਗਰ। ਜੋ ਅੰਮ੍ਰਿਤ ਬਾਕੀ ਰਹੇ ਉਸ ਨੂੰ ਸਾਰੇ ਅੰਮ੍ਰਿਤ ਛਕਣ ਵਾਲੇ ਸਿੱਖ ਤੇ ਸਿੱਖਣੀਆਂ ਰਲ ਕੇ ਛਕਣ। ਉਹਦਾ ਬਾਟਾ ਰਹਿ ਗਿਆ, ਉਹ ਫਿਰ ਉਹ ਸਾਰੇ ਛਕਣ, ਕਿਉਂਕਿ ਇੱਕ ਬਾਟੇ ਵਿੱਚ ਛਕਾਤਾ ਨਾ ਸਾਰਿਆਂ ਨੂੰ। ਇਹ ਇੱਥੇ ਇਹ ਬਹੁਤ ਵੱਡਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਵੀ ਇੱਕੇ ਬਾਟੇ 'ਚ ਜਾਤ ਪਾਤ ਗੋਤ ਸਭ ਇਹ ਭੇਦਭਾਵ ਮਹਾਰਾਜ ਨੇ ਖਤਮ ਕਰਤਾ, ਇੱਕ ਬਾਟੇ ਛਕਾ ਕੇ ਉਹ ਸਾਰੇ ਛਕਣ। ਉਸ ਤੋਂ ਅੱਗੇ ਉਪਰੰਤ ਪੰਜੇ ਪਿਆਰੇ ਰਲ ਕੇ ਇੱਕੋ ਆਵਾਜ਼ ਨਾਲ ਅੰਮ੍ਰਿਤ ਛਕਣ ਵਾਲਿਆਂ ਨੂੰ ਵਾਹਿਗੁਰੂ ਦਾ ਨਾਮ ਦੱਸ ਕੇ ਮੂਲ ਮੰਤਰ ਸੁਣਾਉਣ ਤੇ ਉਹਨਾਂ ਪਾਸੋਂ ਇਸ ਦਾ ਰਟਨ ਕਰਾਉਣ। ਮੂਲ ਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਅਜੂਨੀ ਸੈਭੰ। ਇੱਥੋਂ ਤੱਕ ਜੋ ਆਪਾਂ ਸਮਝ ਲਿਆ ਵੀ ਅੰਮ੍ਰਿਤ ਛਕਣ ਤੋਂ ਬਾਅਦ ਫਿਰ ਮੂਲ ਮੰਤਰ ਦ੍ਰਿੜਾਉਣਾ। ਗੁਰੂ ਪਿਆਰ ਵਾਲਿਓ, ਇਹ ਆਪਣਾ ਅਗਲਾ ਐਪੀਸੋਡ ਸੀਗਾ। ਅਗਲੇ ਐਪੀਸੋਡ ਦੇ ਵਿੱਚ ਕੱਲ੍ਹ ਆਪਾਂ ਫਿਰ ਮਿਲਾਂਗੇ। ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲਾਂ ਦੀ ਖਿਮਾ ਕਰਨੀ। ਗੁਰੂ ਪਾਤਸ਼ਾਹ ਅੱਗੇ ਤੋਂ ਸੁਮੱਤ ਬਖਸ਼ਣ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਿਰਪਾ ਕਰ ਦੇਣੀ, ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।